ਜਿਹੜਾ ਪਿਛਲੇ ਨੰਗੀ 5 ਤਰੀਕ ਦੀ ਰਾਤ ਨੂੰ ਇੱਥੇ ਸ਼ਹਿਰ ਦੇ ਵਿੱਚ ਕੁਝ 12 ਮੁੰਡਿਆਂ ਨੇ ਆ ਕੇ ਪਿੰਡਾਂ ਦੇ ਵਿੱਚੋਂ ਇਕੱਠੇ ਹੋ ਕੇ ਤੇ ਇੱਥੇ ਹੁਲਡਬਾਜੀ ਕੀਤੀ ਸੀ ਉਹਦੇ ਵਿੱਚ ਜਿਹੜਾ ਇੱਕ ਸ਼ਿਵਚਰਨ ਗੋਪਾਲ ਇਥੋਂ ਮੰਡੀ ਦਾ ਉਹਦੇ ਸੱਟ ਬਿਮਾਰੀ ਤੇ ਨਾਲ ਹੀ ਉਹਨਾਂ ਦੇ ਇੱਕ ਬਿਰਜ ਲਾਲ ਸੀ ਉਹਦੇ ਜਿਹੜਾ ਇੱਕ ਉਹਨਾਂ ਨੇ ਫੈਰ ਮਾਰਿਆ ਤੇ ਉਹ ਇੰਜਰਡ ਹੋਏ ਜ਼ਖਮੀ ਉਹਨਾਂ ਨੇ ਬਿਆਨ ਲੇਖ ਕੇ ਸ਼ਿਵਚਰਨ ਦਾ ਸੀ ਜਿਹੜਾ ਪਰਚਾ ਦਰਜ ਕੀਤਾ ਸੀ ਉਸ ਉਹਨਾਂ ਦੇ ਵਿੱਚ ਕੁੱਲ ਕਰੀਬ 11 ਬੰਦੇ ਜਿਹੜੇ ਨੇ ਉਹ ਨਾਮਜ਼ਦ ਹੋਏ ਸੀ ਤੇ ਜਿਨ੍ਹਾਂ ਵਿੱਚੋਂ ਅਸੀਂ 5 ਵਿਅਕਤੀ ਜਿਹੜੇ ਨੇ ਉਹ ਗ੍ਰਫਤਾਰ ਕਰ ਲਏ ਤੇ ਉਹਨਾਂ ਦੇ ਕੋਲੋਂ ਇੱਕ 315 ਮੋਰ ਦਾ ਦੇਸੀ ਪਿਸਤੌਲ ਇੱਕ ਜਿੰਦਾ ਕਾਰਤੂਸ ਇੱਕ ਖੋਲ ਕਾਰਤੂਸ ਇਹਨਾਂ ਕੋ ਕਾਪੇ ਕਿਰਪਾਨਾਂ ਤੇ ਇਹਨਾਂ ਜਿਹੜੇ ਮਾਰੂ ਹਥਿਆਰ ਸੀ ਉਹ ਬਰਾਮਦ ਕਰਾਏ ਤੇ ਇਹਨਾਂ ਦੇ ਸਾਥੀ ਜਿਹੜੇ ਹੋਰ ਅਜੇ 6 ਜਿਹੜੇ ਸਾਡੇ ਕੋਲੇ ਨਾਮਜਦ ਹੋਏ ਆ ਉਹ ਗ੍ਰਫਤਾਰ ਕਰਨ ਵਾਲੇ ਰਹਿੰਦੇ ਆ ਤੇ ਬੜੀ ਛੇਤੀ ਉਹਨਾਂ ਨੂੰ ਗ੍ਰਫਤਾਰ ਕਰਕੇ ਤੇ ਉਹਨਾਂ ਦੇ ਕੋਲੋਂ ਜਿਹੜੇ ਬਾਕੀ ਹਥਿਆਰ ਨੇ ਉਹ ਸਾਰੇ ਬਰਾਮਦ ਕਰਾਏ ਜਾਣਗੇ ਇਹ ਜਿਹੜੀ ਇਸ ਤਰ੍ਹਾਂ ਦੀ ਹੁੱਲੜਬਾਜੀ ਇਹਨਾਂ ਨੇ ਕੀਤੀ ਸੀ ਉਹਦੇ ਨਾਲ ਇਹਨੂੰ ਫੜਨ ਦਾ ਨਾਲ ਸਾਨੂੰ ਕਾਫੀ ਇੱਥੇ ਮੰਡੀ ਦੇ ਵਿੱਚ ਰਾਤ ਹੈਗੀ ਆ ਕਿਉਂਕਿ ਆਮ ਲੋਕ ਇਸ ਗੱਲ ਨੂੰ ਪਸੰਦ ਨਹੀਂ ਕਰਦੇ ਅੱਛੇ ਸ਼ਹਿਰੀ ਜਿਹੜੇ ਸ਼ਾਂਤੀ ਚਾਹੁੰਦੇ ਆ ਇਹ ਇਹਨਾਂ ਨੇ ਉਹਨਾਂ ਆਕੇ ਹੁੱਲੜਬਾਜੀ ਕਰਕੇ ਤੇ ਇਹ ਇਹ ਹਾਸਾ ਜਿਹੜਾ ਇਹਨੂੰ ਅੰਜਾਮ ਦਿੱਤਾ ਸੀ ਸਰ ਅਸਲ ਲੜਾਈ ਕਿਹੜੀ ਗੱਲ ਤੋਂ ਹੋਈ ਸੀ ਤੇ ਔਰ ਕਿੰਨੇ ਜਿਹੜੇ ਬੰਦੇ ਅੰਜਰ ਦੇ ਵਿੱਚ ਉਹਦੇ ਵਿੱਚ ਬੰਦੇ ਇੰਜਰਡ ਹੋਏ ਸੀ Shiv Charan ਦੇ ਵੀ ਸੱਟ ਲੱਗੀ ਗੋਪਾ ਜਿਹੜਾ ਇਹ ਹੈਗਾ ਬਿਰਜ ਲਾਲ ਇਹਦੇ ਫਾਇਰ ਲੱਗਿਆ ਇਸ ਤੋਂ ਇਲਾਵਾ ਹੋਰ ਵੀ ਬੰਦੇ ਇੰਜਰਡ ਸੀ ਉਹਨਾਂ ਨੇ ਵੱਖਰੀਆਂ ਕਰਮੀਆਂ ਹੋਈਆਂ ਬਟ ਜਿਹੜੀ ਝਗੜਾ ਹੋਇਆ ਉਹ ਮਾਮੂਲੀ ਗੱਲ ਨੂੰ ਲੈ ਕੇ ਮੋਟਰਸਾਈਕਲ ਦਾ ਟਾਇਰ ਜਿਹੜਾ ਸੀ ਉਹਨਾਂ ਦੇ ਪੈਰ ਤੇ ਚੜ ਗਿਆ ਉੱਥੋਂ ਇਹਨਾਂ ਦੀ ਕਸਮ ਕਸ ਹੋ ਕੇ ਤੇ ਆਪ ਵਿੱਚ ਖਹਿਵਾ ਜਿਨ੍ਹਾਂ ਨੇ ਬੰਦੇ ਇਕੱਠੇ ਕਰਕੇ ਬਹੁਤ ਸੱਟਾਂ ਮਰੋਈਆਂ ਅਸਲ ਹੁਣ ਪਹਿਲਾਂ ਵੀ ਪਰਚੇ ਦਰਜ ਤੇ ਜਿਹੜੇ ਫੜੇਗੇ ਦੋਸ਼ੀ ਉਹ ਰਿਕਾਰਡ ਦੇਖਦੇ ਆ ਕਈਆਂ ਦੇ ਖਿਲਾਫ ਮੁਕੱਦਮੇ ਦਰਜ ਹੋਣਗੇ ਵੀ ਪਰ ਇਹ ਜਿਹੜਾ ਕਾਰਡ ਥਾਣੇ ਤੇ ਤੋਂ ਪਤਾ ਲੱਗ ਜਾਊਗਾ ਤਫ਼तीश ਦੌਰਾਨ ਇਹਨਾਂ ਨੇ ਕਿਹਦੇ ਕਿਹਦੇ ਖਿਲਾਫ ਕਿੰਨੇ ਕਿੰਨੇ ਮਕਦਮੇ ਦਰਜ ਨੇ ਬੁਲਡ ਬਾਜ ਨੇ ਵੀ ਸਰ ਕਿੰਨੇ ਟੋਟਲ ਮੈਂਬਰ ਸੀ ਅਤੇ ਕਿੰਨੇ ਅਰੈਸਟ ਕੀਤੇ ਗਿਆ ਸੀ ਉਹ ਤਾਂ ਦੱਸਤਾ ਵੀ 11 ਟੋਟਲ ਬੰਦੇ ਸੀਗੇ ਤੇ 5 ਨੇ ਚ ਅਰੈਸਟ ਕਰ ਲਏ